ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਜੀ ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜੋ ਕਿ ਲੋੜਵੰਦ ਵੀਰ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ। ਜੇਕਰ ਤੁਸੀਂ ਵੀ ਆਪਣੇ ਕਿਸੇ ਸਾਧਨ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ ਸਾਡੇ ਤੋਂ ਬਿਲਕੁਲ ਫ੍ਰੀ। ਤੇ ਸਾਡਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਜ਼ੀਰੋ ਦੋ ਸੌ ਸਤਾਰਾਂ, ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਜ਼ੀਰੋ ਦੋ ਸੌ ਸਤਾਰਾਂ ਤੇ ਕੰਟੈਕਟ ਕਰਕੇ ਤੁਸੀਂ ਐਡ ਕਰਵਾ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜੀ, ਆਪਾਂ ਅੱਠ ਸੌ ਪਚਵੰਜਾ ਟਰੈਕਟਰ ਲੈ ਕੇ ਆਏ ਜੀ। ਸ਼ੋਰੂਮ ਕੰਡੀਸ਼ਨ ਆ ਟਰੈਕਟਰ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸਾਫ਼ ਟਰੈਕਟਰ ਆ ਜੀ, ਆਲ ਓਰੀਜਨਲ ਟਰੈਕਟਰ ਆ ਜੀ, ਕਿਤੇ ਚਾਬੀ ਨਹੀਂ ਲੱਗੀ, ਪੂਰਾ ਸੀਲਡ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ। ਪੰਪ ਵੀ ਬਿਲਕੁਲ ਕਿਤੇ ਨਟ ਨੂੰ ਚਾਬੀ ਨਹੀਂ ਲੱਗੀ, ਸੀਲਾਂ ਨਾਲ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ, ਕੋਈ ਰੰਗ ਪੇਂਟ ਨਹੀਂ ਵੱਜਾ ਹੋਇਆ ਟਰੈਕਟਰ ਆ ਜੀ, ਸਾਰਾ ਆਲ ਓਰੀਜਨਲ ਆ ਜੀ। ਪੰਜਾਬ ਨੰਬਰ ਆ, ਥ੍ਰੀ ਸਪਾ ਸਪੀਡ ਆ, ਰਿਵਰਸ ਸਪੀਡ you ਆ ਜੀ। ਜੇ ਗੱਲ ਕਰੀਏ ਜੀ ਆਪਾਂ, ਵਿਦਆਊਟ ਪਾਵਰ ਸਟੀਅਰਿੰਗ ਆ, ਡਬਲ ਡਿਸਟਰੀਬਿਊਟਰ ਲੱਗਾ ਹੋਇਆ ਟਰੈਕਟਰ ਦੇ ਤੇ ਪੰਜਾਬ ਨੰਬਰ। ਬਾਕੀ ਬਹੁਤ ਹੀ ਸੋਹਣਾ ਜੀ ਗਿਆਰਾਂ ਮਾਡਲ ਟਰੈਕਟਰ ਆ, ਅਨਟੱਚ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਆ। ਜੋ ਵੀਰ ਭਰਾ ਚਾਹਵਾਨ ਹੋਵੇ ਲੈਣ ਦਾ, ਉਹ ਵੀਰ ਲੈ ਸਕਦਾ। ਤੇ ਵੀਰ ਨੇ ਡਿਮਾਂਡ ਰੱਖੀ ਹੈ ਇਹਦੀ ਤਿੰਨ ਲੱਖ ਪਚਾਸੀ ਹਜ਼ਾਰ। ਤੇ ਬਾਕੀ ਵੀਰ ਦਾ ਨੰਬਰ ਤੁਸੀਂ ਕਰ ਸਕਦੇ ਹੋ ਜੀ ਨੋਟ, ਅਠਾਨਵੇਂ ਇੱਕ ਛਪੰਜਾ ਚੁਰੰਜਾ ਚਾਰ ਸੌ ਛੇ, ਅਠਾਨਵੇਂ ਇੱਕ ਛਪੰਜਾ ਚੁਰੰਜਾ ਚਾਰ ਸੌ ਛੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।